ਸਤਿ ਸ਼੍ਰੀ ਅਕਾਲ ਸਾਰੇ, ਪੰਜਾਬ ਫੋਡਕਾਸਟ 'ਤੇ ਸਵਾਗਤ ਕਰਦੇ ਹਾਂ। ਸਰ ਤੋਂ ਜਿਹੜੇ ਜਲਦ ਤੋਂ ਜ਼ਿਆਦਾ ਫਿਰ ਤੋਂ ਪਰਮਾਤਮਾ ਬਹੁਤ ਬਹੁਤ ਤਰੱਕੀਆਂ ਬਖਸ਼ੇ। ਗੱਲ ਕਰਦੇ ਹਾਂ ਅਸੀਂ ਅੱਜ ਕਿਉਂਕਿ ਜੇਕਰ ਤੁਸੀਂ ਕਿਤੇ ਘੁੰਮਣ ਜਾਣ ਦਾ plan ਬਣਾ ਰਹੇ ਹੋ, ਜੇਕਰ ਤੁਸੀਂ kashmir ਜਾਂ jammu ਦਾ plan ਤੁਸੀਂ ਬਣਾ ਰਹੇ ਹੋ, ਤਾਂ ਤੁਸੀਂ ਖਬਰਾਂ ਸੁਣੀਆਂ ਹੋਣਗੀਆਂ ਕਿ ਤੁਸੀਂ ਬਾਹਰ ਨਾ ਜਾਓ, ਹਜੇ ਮਾਹੌਲ ਠੀਕ ਨਹੀਂ ਹੈ। ਸਰਕਾਰਾਂ ਵੱਲੋਂ ਦਿੱਤੀਆਂ ਗਾਈਡਲਾਈਨਸ ਫੋਲੋ ਕਰੋ ਅਤੇ ਹਮੇਸ਼ਾ ਪੂਰੇ ਚੁਕੰਨੇ ਰਹੋ। ਪਰੰਤੂ ਦੱਸ ਦਈਏ ਕਿ ਆਪਣੇ ਏਅਰ ਡਿਫੈਂਸ ਸਿਸਟਮ ਕਰਕੇ ਤਾਂ ਕੁਝ ਵੀ ਨਹੀਂ, ਪਰੰਤੂ ਉਹਨੂੰ ਕੋਈ ਵੀ ਕੁਝ ਵੀ ਹੋਰ ਕੋਈ ਹੋਰ ਕੁਝ ਹੋਰ ਹਮਲਾ ਕਰ ਸਕਦਾ ਉਸ 'ਤੇ। ਜੇਕਰ ਉਸ 'ਤੇ ਹਮਲਾ ਹੋ ਗਿਆ ਤਾਂ ਬਹੁਤ ਬਹੁਤ ਔਖਾ ਰਹਿਣਾ ਆਪਣਾ। ਤਾਂ ਧਿਆਨਪੂਰਵਕ ਬਾਹਰ ਜਾਓ, ਜੇਕਰ ਤੁਹਾਨੂੰ ਕੋਈ ਜ਼ਰੂਰੀ ਕੰਮ ਹੈ ਤਾਂ ਹੀ ਬਾਹਰ ਨਿਕਲੋ, ਕਿਉਂਕਿ ਇਹ ਪਾਕਿਸਤਾਨ ਦੀ ਲੜਾਈ ਹੈ ਜੋ ਕਿ ਸਾਡੇ ਬਜ਼ੁਰਗਾਂ ਨੇ, ਸਾਡੇ ਦਾਦੇ ਪੜਦਾਦਿਆਂ ਨੇ ਲੜਾਈਆਂ ਪਹਿਲਾਂ ਵੀ ਦੇਖੀਆਂ ਨੇ, 65 ਦੀ, 71 ਦੀਆਂ, 47 ਦੀਆਂ, ਅਤੇ ਹੁਣ ਜੋ ਕਿ 2025 ਦੀ ਲੜਾਈ ਇਹ ਹੁਣ ਅਸੀਂ ਇੱਥੇ ਆਪ ਦੇਖ ਰਹੇ ਹਾਂ। ਸੋ ਹੋ ਗਿਆ ਕਿ ਇਹ ਬਸ ਕਿ ਕੁਦਰਤ ਜਾਂ ਪਰਮਾਤਮਾ ਜਾਂ ਸਾਡੇ ਜੋ ਅੱਗੇ ਭਾਗ ਲਿਖੇ ਉਹੀ ਦੱਸਣਗੇ। ਬਾਕੀ ਤੁਸੀਂ ਆਪਣਾ ਸੇਫ ਰਹੋ, ਜਿੱਥੇ ਰਹਿੰਦੇ ਹੋ ਠੀਕ ਹੋ, ਘਬਰਾਉਣ ਦੀ ਲੋੜ ਨਹੀਂ। ਸੋ ਜੇਕਰ ਤੁਸੀਂ ਕਿਤੇ ਜਾਣ ਦਾ plan ਜਾਂ jammu kashmir ਜਾਂ ਕਿਤੇ ਹੋਰ, jammu ਤਾਂ ਜਾਓ ਹੀ ਨਾ ਲਗਭਗ ਇਹ ਇਸ ਸਾਲ ਜਾਓ ਹੀ ਨਾ, ਜਾਂ ਅੰਮ੍ਰਿਤਸਰ ਜਾ ਰਹੇ ਹੋ ਤਾਂ ਪਠਾਨਕੋਟ ਜਾਂ ਕੁਝ ਹੋਰ ਕਿਤੇ ਵੀ ਨਾ ਜਾਓ, ਮਨਾਲੀ ਵੀ ਨਾ ਜਾਓ, ਕਿਉਂਕਿ ਉੱਥੇ ਕੁਝ ਵੀ ਨਹੀਂ ਪਤਾ ਕਦੋਂ ਕੀ ਹੋ ਜਾਵੇ। ਹਜੇ ਮੇਰੇ ਵੀ ਜਾਣ ਦਾ ਪ੍ਰੋਗਰਾਮ ਸੀ, ਮੈਂ ਵੀ ਚੁੱਕਿਆ ਇਸ ਮਾਹੌਲ ਕਰਕੇ ਕੈਂਸਲ ਕੀਤਾ। ਸਾਡੇ ਜੋ ਯੂਨੀਵਰਸਿਟੀ ਵੀ ਜੋ ਕਿ ਬੰਦ ਕੀਤੀ ਗਈ, ਅਤੇ ਕਿਉਂਕਿ ਸਿਟੀ ਗਰੁੱਪ ਜੋ ਕਿ ਕਾਲਜ ਜਲੰਧਰ ਦਾ ਹੈ, ਉੱਥੇ ਜੋ ਕਿ ਨੇੜੇ ਧਮਾਕਾ ਹੋਇਆ, ਇਸ ਕਰਕੇ ਉੱਥੋਂ ਦੇ ਜੋ ਕਿ ਸਟੂਡੈਂਟ ਸੀ ਉਹ ਪੂਰੇ ਦਹਿਲ ਗਏ ਕਿ ਇਹ ਕੀ ਹੋ ਗਿਆ। ਸੋ ਧਿਆਨਪੂਰਵਕ ਬਾਹਰ ਜਾਓ, ਅਸੀਂ ਤੁਹਾਨੂੰ ਵਾਰ ਵਾਰ ਅਪੀਲ ਕਰ ਰਹੇ ਹਾਂ ਕਿ ਰਾਤ ਨੂੰ ਕਦੇ ਵੀ ਲਾਈਟ ਜਗਾ ਕੇ ਨਾ ਪਓ, ਲਾਈਟਾਂ ਬੰਦ ਕਰਕੇ ਪਓ ਅਤੇ ਸੜਕਾਂ 'ਤੇ ਗੱਡੀਆਂ ਦੀਆਂ ਲਾਈਟਾਂ ਵੀ ਜੋ ਕਿ ਥੋੜ੍ਹੀਆਂ ਜਿਹੀਆਂ ਡਿਮ ਕਰ ਦਿਉ ਜਾਂ ਲਾਈਟ ਬੰਦ ਕਰਕੇ ਜੋ ਕਿਤੇ ਰੁਕ ਜਾਓ, ਕਿਉਂਕਿ ਪਾਕਿਸਤਾਨ ਜੋ ਕਿ ਹਮੇਸ਼ਾ ਰਾਤ ਨੂੰ ਇਸ ਵੇਲੇ ਹਮਲਾ ਕਰਦਾ ਅਤੇ ਨੁਕਸਾਨ ਤਾਂ ਕਦੇ ਕਦੇ ਹੁੰਦਾ ਹੀ ਹੈ। ਕਿਉਂਕਿ ਹੁਣ ਜੋ ਕਿ jammu kashmir ਵਿੱਚ ਮੈਂ ਖਬਰ ਸੁਣਿਆ ਸੀ ਖਬਰ ਕਿ ਉੱਥੇ ਜੋ ਕਿ ਸਾਡੇ ਬੰਬਾਂ ਚੱਲ ਰਹੇ ਨੇ, ਬੰਬਾਰੀ ਹੋ ਰਹੀ ਹੈ, ਜੋ ਕਿ ਉੱਥੇ ਇੱਕ ਮਹਿਲਾ ਦੀ ਮੌਤ ਹੋ ਗਈ। ਸੋ ਬਾਕੀ ਦੇਖਦੇ ਹਾਂ ਸਵੇਰੇ ਕੀ ਨਤੀਜਾ ਨਿਕਲਦਾ। ਧੰਨਵਾਦ ਜੀ।